ਬਾਈ ਵੀਡੀਓ ਐਂਡ ਤੱਕ ਦੇਖ ਲਿਓ। ਜੇ ਤੁਹਾਨੂੰ ਲੱਗਿਆ ਵੀ ਆਹ ਵੀਡੀਓ ਦੇਖ ਕੇ ਸਾਡਾ ਸਮਾਂ ਹੀ ਖਰਾਬ ਹੋਇਆ, ਤਾਂ ਬੇਸ਼ੱਕ ਚੈਨਲ ਨੂੰ ਅਨਫੋਲੋ ਕਰ ਦਿਓ, ਡਿਸਲਾਈਕ ਕਰ ਦਿਓ। ਇੱਕ ਵਾਰ ਰਾਜਾ ਅਕਬਰ ਤੇ ਬੀਰਬਲ ਦੋਨੇ ਜਾਣੇ ਸ਼ਿਕਾਰ ਕਰਨ ਚਲੇ ਗਏ। ਜਦੋਂ ਸ਼ਿਕਾਰ ਕਰਨ ਗਏ, ਰਸਤੇ ਦੇ ਵਿੱਚ ਤੁਰੇ ਜਾਂਦੇ ਆ ਤੇ ਰਾਜਾ ਅਕਬਰ ਸੱਜੇ ਪਾਸੇ ਘੋੜਾ ਮੋੜਨ ਲੱਗਿਆ, ਤਾਂ ਬੀਰਬਲ ਆਖਣ ਲੱਗਿਆ, ਨਹੀਂ, ਆਪਾਂ ਤੁਹਾਡੇ ਵਾਲੀ ਸਾਈਡ ਨਹੀਂ ਜਾਂਦੇ, ਸੱਜੇ ਪਾਸੇ ਨਹੀਂ ਜਾਂਦੇ, ਆਪਾਂ ਖੱਬੇ ਰਸਤੇ ਚੱਲਾਂਗੇ। ਉਹ ਕਹਿੰਦਾ, ਨਹੀਂ ਨਹੀਂ, ਕੁਛ ਨਹੀਂ ਹੁੰਦਾ, ਆਪਾਂ ਆਹੀ ਰਸਤੇ ਚੱਲਾਂਗੇ। ਤਾਂ ਜਦੋਂ ਥੋੜੀ ਜਿਹੀ ਦੂਰ ਗਏ ਤਾਂ ਰਾਜਾ ਅਕਬਰ ਨੇ ਉੱਥੇ ਜਾ ਕੇ ਆਪਦੀ ਰਾਈਫਲ ਨਾਲ ਫਾਇਰ ਕੀਤਾ, ਤਾਂ ਸ਼ੇਰ ਦੇ ਦਹਾੜਨ ਦੀ ਆਵਾਜ਼ ਆਈ। ਰਾਜਾ ਅਕਬਰ ਡਰ ਗਿਆ ਤੇ ਬੀਰਬਲ ਆਖਣ ਲੱਗਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਇਹ ਰਾਹ ਖਤਰੇ ਵਾਲਾ ਜੀ, ਇੱਧਰ ਆਪਾਂ ਨੂੰ ਨਹੀਂ ਆਉਣਾ ਚਾਹੀਦਾ ਸੀ। ਤਾਂ ਅਕਬਰ ਨੇ ਬੀਰਬਲ ਨੂੰ ਆਖਿਆ ਵੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਰਾਹ ਖਤਰੇ ਵਾਲਾ? ਉਹ ਆਖਣ ਲੱਗਿਆ ਕਿ ਜਿਹੜੇ ਰਸਤੇ ਤੁਹਾਨੂੰ ਮੈਂ ਜਾਣ ਨੂੰ ਕਹਿ ਰਿਹਾ ਸੀ, ਉਧਰਲੇ ਰਸਤੇ ਤੇ ਭੇਡਾਂ ਬੱਕਰੀਆਂ ਦੇ ਪੈੜਾਂ ਦੇ ਨਿਸ਼ਾਨ ਸੀ, ਇੱਧਰ ਕੋਈ ਨਿਸ਼ਾਨ ਹੈ ਨਹੀਂ ਸੀ ਕਿੱਦਾਂ ਦੇ ਇਦਾਂ ਦੇ ਵੀ ਮਤਲਬ ਕਿਸੇ ਜਾਨਵਰ ਦਾ। ਕਹਿੰਦਾ ਜਿਹੜੇ ਰਸਤੇ ਤੇ ਭੇਡਾਂ ਬੱਕਰੀਆਂ ਦੇ ਨਿਸ਼ਾਨ ਸੀ, ਮਤਲਬ ਉਹ ਰਾਹ ਸੇਫ ਆ, ਉੱਥੇ ਕੋਈ ਖੂਨਖਾਰ ਜਿਹੜਾ ਜਾਨਵਰ ਹੈ ਉਹ ਹੈ ਨਹੀਂ। ਇੱਧਰ ਕੋਈ ਇਦਾਂ ਦਾ ਨਿਸ਼ਾਨ ਨਹੀਂ ਸੀ, ਇੱਧਰ ਮਤਲਬ ਕੰਮ ਖਰਾਬ ਹੈ, ਕੋਈ ਖੂਨਖਾਰ ਜਾਨਵਰ ਰਹਿੰਦੇ ਆ, ਸ਼ੇਰ ਬਘਿਆੜ ਸਭ ਕੁਝ ਰਹਿੰਦਾ ਇੱਧਰ। ਤਾਂ ਉਹਦਾ ਦਿਮਾਗ ਭਾਈ ਉਹ ਮੰਨ ਗਿਆ। ਕਹਿੰਦਾ ਭਾਈ ਬੀਰਬਲ ਸ਼ਾਬਾਸ਼ ਏ, ਤੈਨੂੰ ਪੰਜ ਸੌ ਸੋਨੇ ਦੀਆਂ ਮੋਹਰਾਂ ਦੇਊਂ ਜਾ ਕੇ ਦਰਬਾਰ 'ਚ। ਕਹਿੰਦਾ ਜੀ ਸੱਤ ਵਚਨ। ਤੇ ਉਹ ਕਹਿੰਦਾ ਹੁਣ ਆਪਾਂ ਬਚੀਏ ਕਿਵੇਂ ਸ਼ੇਰ ਤੋਂ? ਕਹਿੰਦਾ ਜੀ ਕੋਈ ਗੱਲ ਨਹੀਂ, ਇੱਕ ਵਾਰੀ ਤਾਂ ਸ਼ੇਰ ਦਹਾੜਦਾ ਹੁੰਦਾ, ਜੇ ਆਪਾਂ ਹੁਣ ਵੀ ਛੇੜਾਂਗੇ, ਪੰਗੇ ਲਵਾਂਗੇ, ਤਾਂ ਉਹ ਆਪਣੇ ਤੇ ਹਮਲਾ ਕਰਨ ਦੀ ਤਾਂਘ ਦੇ ਵਿੱਚ ਆਊਗਾ ਆਪਣੇ ਕੰਨੀ। ਕਹਿੰਦਾ ਆਪਾਂ ਚੁੱਪ ਕਰਕੇ ਲੰਘ ਚੱਲੋ ਇੱਥੋਂ। ਤਾਂ ਭਾਈ ਉੱਥੋਂ ਬਚਦੇ ਬਚਾਉਂਦੇ ਦਰਬਾਰ ਦੇ ਵਿੱਚ ਪਹੁੰਚ ਗਏ ਰਾਜਾ ਅਕਬਰ ਤੇ ਬੀਰਬਲ। ਬੀਰਬਲ ਕਹਿੰਦਾ ਲਿਆਓ ਜੀ ਮੇਰਾ ਇਨਾਮ ਪੰਜ ਸੌ ਮੋਹਰਾਂ। ਉਹ ਕਹਿੰਦਾ ਕਿਹੜਾ ਇਨਾਮ? ਉਹ ਕਹਿੰਦਾ ਜੀ ਤੁਸੀਂ ਆਖਿਆ ਸੀ। ਕਹਿੰਦਾ ਐਂ ਤਾਂ ਭਾਈ ਮੈਂ ਕਹਿਤਾ, ਕਹਿੰਦਾ ਜੇ ਮੈਂ ਐਂ ਵੰਡਣ ਲੱਗ ਗਿਆ, ਕਹਿੰਦਾ ਮੇਰੇ ਤੇ ਰਾਜ ਦੇ ਜਿਹੜਾ ਖਜ਼ਾਨਾ ਹੈ ਖਾਲੀ ਹੋ ਜੂ, ਐ ਨਹੀਂ ਮੈਂ ਦਿੰਦਾ। ਉਹ ਤਾਂ ਉਹੀ ਕਿਹਾ ਗਿਆ ਤੇਥੋਂ, ਤਾਂ ਮੈਂ ਡਰਿਆ ਹੋਇਆ ਸੀ ਸ਼ੇਰ ਤੋਂ ਉਦੋਂ, ਉਹੀ ਕਹਿਤਾ ਵੀ ਭਾਈ ਮੈਂ ਨਹੀਂ ਦਿੰਦਾ ਤੈਨੂੰ। ਰਾਜਾ ਭਾਈ ਆਪਦੀ ਜ਼ਬਾਨ ਤੋਂ ਮੁੱਕਰ ਗਿਆ। ਤਾਂ ਉੱਥੇ ਬੀਰਬਲ ਕਹਿਣ ਲੱਗਿਆ, ਕਹਿੰਦਾ ਜੀ ਰੱਬ ਵੀ ਥੰਮਾਂ ਦੇ ਸਹਾਰੇ ਖੜਾ, ਸੋਡੀ ਤਾਂ ਜ਼ਬਾਨ ਹੀ ਨਹੀਂ ਕੋਈ। ਰਾਜਾ ਕਹਿੰਦਾ ਵੀ ਥੰਮਾਂ ਦੇ ਸਹਾਰੇ? ਕਹਿੰਦਾ ਹੋਰ ਜੀ। ਕਹਿੰਦਾ ਥੰਮ ਨੇ ਵੱਡੇ ਵੱਡੇ, ਕਹਿੰਦਾ ਥੰਮਾਂ ਦੇ ਸਹਾਰੇ ਰੱਬ ਖੜਾ, ਹੋਰ ਤੁਹਾਡੇ ਭਾਦੀ ਉਹੀ ਖੜਾ। ਉਹ ਕਹਿੰਦਾ ਵੀ ਤੂੰ ਐਂ ਕਰ, ਇਹ ਗੱਲ ਸਿੱਧ ਕਰ ਵੀ ਰੱਬ ਥੰਮਾਂ ਦੇ ਸਹਾਰੇ ਖੜਾ, ਮੈਨੂੰ ਥੰਮ ਦਿਖਾ, ਉਹ ਥੰਮਲੇ ਦਿਖਾ ਮੈਨੂੰ ਉਹ। ਉਹ ਕਹਿੰਦਾ ਜੇ ਨਾ ਮੈਨੂੰ ਥੰਮਲੇ ਦਿਖਾਏ ਤੈਂ ਵੀ ਰੱਬ ਜਿਹੜੇ ਥੰਮਲਿਆਂ ਦੇ ਜਿਹੜੇ ਥੰਮਾਂ ਦੇ ਸਹਾਰੇ ਖੜਾ, ਕਹਿੰਦਾ ਮੈਂ ਤੇਰਾ ਸਾਰਾ ਪਰਿਵਾਰ ਕੋਹਲੂ ਚ ਪੀੜ ਦੂੰ। ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਮੈਨੂੰ ਮਹੂਲਤ ਚਾਹੀਦੀ ਹੈ ਤੇ ਨਲੇ ਰੁਪਈਆ ਚਾਹੀਦਾ ਲੱਖ। ਤਾਂ ਰਾਜਾ ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਪੈਸਿਆਂ ਦੀ ਤੈਨੂੰ ਲੋੜ ਆ ਉਨੇ ਪੈਸੇ ਮਿਲ ਜਾਣਗੇ ਤੇ ਜਿੰਨੇ ਮਹੂਲਤ ਦੀ ਲੋੜ ਆ ਤੈਨੂੰ ਮਹੂਲਤ ਮਿਲ ਜੂ। ਤਾਂ ਉਹ ਕਹਿੰਦਾ ਮੈਨੂੰ ਇੱਕ ਲੱਖ ਰੁਪਈਆ ਚਾਹੀਦਾ ਤੇ ਇੱਕ ਸਾਲ ਦੀ ਮਹੂਲਤ ਚਾਹੀਦੀ ਆ, ਵੀ ਤੁਹਾਨੂੰ ਮੈਂ ਥੰਮ ਦਿਖਾ ਦੂੰ ਜਿਹੜੇ ਥੰਮਾਂ ਦੇ ਸਹਾਰੇ ਰੱਬ ਖੜਾ।
ਚਲੋ ਜੀ, ਦੋਨਾਂ ਦੀ ਆਪਸ 'ਚ ਸਹਿਮਤੀ ਹੋਈ। ਲੱਖ ਰੁਪਈਆ ਲੈ ਕੇ ਉੱਥੋਂ ਬੀਰਬਲ ਚੱਲ ਪਿਆ ਤੇ ਘਰੇ ਗਿਆ। ਜਦੋਂ ਘਰੇ ਜਾ ਕੇ ਆਪਦੇ ਘਰ ਵਾਲੀ ਨੂੰ ਦੱਸਿਆ ਵੀ ਐਂ ਕਰਕੇ ਆ ਚੱਕ ਲੱਖ ਰੁਪਈਆ ਤੇ ਮੈਂ ਇੱਕ ਸਾਲ ਦੀ ਮਹੂਰਤ ਲੈ ਕੇ ਆਇਆ ਰਾਜੇ ਤੋਂ, ਮੈਂ ਰਾਜੇ ਨੂੰ ਥੰਮ ਦਿਖਾਉਣੇ ਆ ਜਿਹੜੇ ਥੰਮਾਂ ਦੇ ਸਹਾਰੇ ਰੱਬ ਖੜਾ, ਵੀ ਜੇ ਨਾ ਦਿਖਾਏ ਤਾਂ ਉਹ ਸਣੇ ਬੱਚੂ ਬੱਚਿਆਂ ਨੂੰ ਆਪਣਿਆਂ ਨੂੰ ਕੋਹਲੂ ਚ ਪੀੜ ਦੂ। ਤਾਂ ਉਹਦੇ ਘਰ ਵਾਲੀ ਲੜ ਪਈ, ਉਹਨੇ ਵਗਾ ਕੇ ਮਾਰਿਆ ਲੱਖ ਰੁਪਈਆ। ਕਹਿੰਦੀ ਚੱਕ ਆਪਦਾ ਲੱਖ ਲੈ ਜਾ, ਤੂੰ ਤਾਂ ਸਾਰੇ ਜਵਾਕਾਂ ਨੂੰ ਸਾਰੇ ਟੱਬਰ ਨੂੰ ਮਰਵਾ ਦੇਂਗਾ। ਉਹ ਕਹਿੰਦਾ ਡਰ ਨਾ, ਮੈਂ ਬੀਰਬਲ ਐ, ਦਿਖਾਉਣ ਨੂੰ ਤਾਂ ਮੈਂ ਥੰਮ ਅੱਜ ਹੀ ਦਿਖਾ ਦਿਆਂ, ਪਰ ਮੈਂ ਰਾਜੇ ਤੋਂ ਇੱਕ ਸਾਲ ਦੀ ਮਹੂਲਤ ਲੈ ਕੇ ਆਇਆ, ਉਹ ਤਾਂ ਲੈ ਕੇ ਆਇਆ ਵੀ ਰਾਜਾ ਮੈਨੂੰ ਛੁੱਟੀ ਨਹੀਂ ਸੀ ਦਿੰਦਾ। ਕਹਿੰਦਾ ਨਾਲੇ ਤਾਂ ਹੁਣ ਇੱਕ ਸਾਲ 'ਚ ਮੈਂ ਸਾਰੀਆਂ ਰਿਸ਼ਤੇਦਾਰੀਆਂ 'ਚ ਘੁੰਮ ਆਊਂ, ਸਾਰੇ ਯਾਰਾਂ ਮਿੱਤਰਾਂ ਨੂੰ ਮਿਲ ਕੇ ਆਊਂ, ਠੀਕ ਹੈ, ਤੇ ਥੰਮ ਉਹਨੂੰ ਮੈਂ ਦਿਖਾ ਦੂੰ ਰਾਜੇ ਨੂੰ, ਐਡੀ ਕੀ ਗੱਲ ਆ, ਮੈਂ ਬੀਰਬਲ ਆ, ਕਹਿੰਦਾ ਮੈਂ ਮਾਰ ਨਹੀਂ ਖਾਂਦਾ। ਤਾਂ ਉਹ ਆਖਣ ਲੱਗੀ ਚਲੋ ਠੀਕ ਹੈ। ਤੇ ਉਹ ਕਹਿੰਦੀ ਭਾਈ, ਉਹ ਕਹਿੰਦਾ ਜਿਹੜਾ ਸੀਗਾ ਅਕਬਰ ਬੀਰਬਲ, ਬੀਰਬਲ ਕਹਿੰਦਾ ਵੀ ਤੂੰ ਜੇ ਕੋਈ ਤੈਨੂੰ ਕੰਮ ਹੈ ਜਾਂ ਕੁਛ ਵੀ ਹੈ ਤੈਂ ਮੇਰੇ ਕੋਲੇ ਨਹੀਂ ਆਉਣਾ, ਮੈਂ ਫਲਾਨੇ ਫਲਾਨੇ ਥਾਂ ਜਾਊਂਗਾ, ਵੀ ਤੂੰ ਔਖੀ ਸੌਖੀ ਆਪਦੇ ਜਵਾਕਾਂ ਨੂੰ ਆਪਣਿਆਂ ਨੂੰ ਆਹ ਚੱਕ ਪੈਸੇ, ਇੱਕ ਸਾਲ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਵਧੀਆ ਤਰੀਕੇ ਨਾਲ। ਉਹ ਕਹਿੰਦੀ ਜੀ ਠੀਕ ਆ, ਸੱਤ ਵਚਨ ਜੀ। ਉਹ ਭਾਈ ਚੱਲ ਪਿਆ, ਜੰਗਲਾਂ ਕੰਨੀ ਤੁਰ ਪਿਆ। ਪਹਿਲਾਂ ਤਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਮਿਲ ਕੇ ਆਇਆ, ਰਿਸ਼ਤੇਦਾਰੀਆਂ 'ਚ ਮਿਲਿਆ ਆਇਆ, ਯਾਰਾਂ ਦੋਸਤਾਂ ਨੂੰ ਮਿਲਿਆ ਆਇਆ। ਉਹਨੇ ਆਖਿਆ ਵੀ ਚੱਲ ਹੁਣ ਚਾਰ ਕੁ ਮਹੀਨਿਆਂ ਦਾ ਟਾਈਮ ਰਹਿ ਗਿਆ ਆਪਣੇ ਕੋਲੇ, ਵੀ ਆਪਾਂ ਆਪਦਾ ਖੇਡੀਏ ਪੈਂਤਰਾ। ਜਾ ਕੇ ਭਾਈ ਪਹਿਲਾਂ ਤਾਂ ਉਹਨੇ ਜੰਗਲਾਂ 'ਚੋਂ ਜੜੀਆਂ ਬੂਟੀਆਂ ਇਕੱਠੀਆਂ ਕਰਕੇ ਬਾਲਾਂ ਬੂਲਾਂ ਤੇ ਲਾ ਕੇ ਉਹਨੇ ਜਟਾਂ ਬਣਾ ਲਈਆਂ। ਬੀਰਬਲ ਨੇ ਜਟਾਂ ਬਣਾ ਲਈਆਂ। ਜਦੋਂ ਬਾਣਾ ਪਾ ਲਿਆ, ਸਾਧਾਂ ਵਾਲਾ ਬਾਣਾ ਪਾ ਕੇ ਕਿਸੇ ਪਿੰਡ 'ਚ ਬਹਿ ਗਿਆ ਜਾ ਕੇ, ਭੁੱਖਣ ਭਾਣਾ ਬੈਠਾ, ਰੋਟੀ ਨਾ ਖਾਵੇ। ਭਾਈ ਲੋਕ ਆਏ, ਕਹਿੰਦੇ ਯਾਰ ਫਲਾਨਾ ਬਾਬਾ ਆਇਆ ਬੈਠਾ ਤਾਂ ਰੋਟੀ ਨਹੀਂ ਖਾਂਦਾ। ਭਾਈ ਉਹਦੇ ਕੋਲੇ ਬੰਦੇ ਆਏ ਪੰਜ ਚਾਰ, ਉਹ ਕਹਿੰਦੇ ਬਾਬਾ ਜੀ ਪ੍ਰਸ਼ਾਦਾ ਛਕੋ। ਕਹਿੰਦਾ ਕਿਉਂ ਪ੍ਰਸ਼ਾਦਾ? ਪ੍ਰਸ਼ਾਦਾ ਨਹੀਂ ਮੈਂ ਛਕਦਾ। ਕਹਿੰਦਾ ਜੇ ਮੈਨੂੰ ਪ੍ਰਸ਼ਾਦਾ ਛਕਾਉਣਾ ਹੈ, ਪ੍ਰਸ਼ਾਦਾ ਮੈਂ ਛਕ ਲੂੰ, ਪਰ ਮੈਂ ਇੱਕ ਬੁਰਕੀ ਦੇ ਦਸ ਰੁਪਈਏ ਲਊਂ। ਉਹ ਕਹਿੰਦੇ ਵੀ ਬਾਬਾ ਨਾਲੇ ਤੈਨੂੰ ਪ੍ਰਸ਼ਾਦਾ ਛਕਾਵਾਂਗੇ, ਨਾਲੇ ਤੈਨੂੰ ਪੈਸੇ ਦੇਵਾਂਗੇ। ਕਹਿੰਦਾ ਸਾਡੇ ਕੋਲੇ ਇੰਨੇ ਪੈਸੇ ਨਹੀਂ ਹੈਗੇ। ਭਾਈ ਚਲੋ ਉਹਨੇ ਪ੍ਰਸ਼ਾਦਾ ਛਕਿਆ ਨਹੀਂ, ਮੁੜਿਆ ਆ। ਹੋਰ ਕਿਸੇ ਵੱਡੇ ਮੰਨ ਲਓ ਕਿਸੇ ਤਕੜੇ ਬੰਦੇ ਕੋਲੇ ਗੱਲ ਪਹੁੰਚ ਗਈ, ਵਧੀਆ ਜ਼ਮੀਨ ਜਾਇਦਾਦ ਦਾ ਮਾਲਕ ਸੀ, ਜ਼ਮੀਨ ਜਾਇਦਾਦ ਦਾ ਮਾਲਕ ਸੀ, ਤਾਂ ਉਹਦੇ ਕੋਲੇ ਗੱਲ ਪਹੁੰਚੀ। ਉਹ ਕਹਿੰਦਾ ਵੀ ਯਾਰ ਛਕਾ ਦਿਆਂਗੇ ਪ੍ਰਸ਼ਾਦਾ। ਉਹ ਕਹਿੰਦਾ ਬਾਬਾ ਪ੍ਰਸ਼ਾਦਾ ਛਕਾਉਣਾ ਹੈ। ਉਹ ਕਹਿੰਦਾ ਪ੍ਰਸ਼ਾਦਾ ਛਕ ਨੂੰ, ਕਹਿੰਦਾ ਤੈਨੂੰ ਪਤਾ ਮੇਰੇ ਰੂਲ ਦਾ? ਉਹ ਕਹਿੰਦਾ ਰੂਲ ਦਾ ਪਤਾ ਜੀ ਵੀ ਤੁਸੀਂ ਦਸ ਰੁਪਈਏ ਬੁਰਕੀ ਦੇ ਲਓਗੇ। ਉਹ ਕਹਿੰਦਾ ਬੁਰਕੀ ਦੇ ਦਸ ਰੁਪਈਏ ਤਾਂ ਕੱਲ੍ਹ ਸੀ, ਅੱਜ ਮੇਰਾ ਰੇਟ ਵੱਧ ਗਿਆ, ਮੈਂ ਤਾਂ ਵੀਹ ਰੁਪਈਏ ਲਊਂ ਬੁਰਕੀ ਦੇ। ਉਹ ਕਹਿੰਦਾ ਬਾਬਾ ਕਮਾਲ ਕਰੀ ਜਾਂਦਾ, ਨਾਲੇ ਤੈਨੂੰ ਰੋਟੀ ਖਵਾਵਾਂਗੇ, ਨਾਲੇ ਤੂੰ ਵੀਹ ਰੁਪਈਏ ਮੰਗਦਾ। ਮੈਂ ਨਹੀਂ ਕਹਿੰਦਾ ਫਿਰ ਰੋਟੀ ਖਾਂਦਾ। ਭਾਈ ਉਹ ਵੀ ਮੁੜ ਗਿਆ। ਹੌਲੀ ਹੌਲੀ ਗੱਲ ਕਿਸੇ ਨਾ ਵਧੀਆ ਰਾਜ ਘਰਾਣੇ ਦੇ ਬਹੁਤ ਤਕੜੇ ਸੇਠ ਕੋਲੇ ਗੱਲ ਇਹ ਬਾਗੀ। ਜਦੋਂ ਕਿਸੇ ਸੇਠ ਕੋਲੇ ਗੱਲ ਗਈ ਤਾਂ ਉਹ ਆਖਣ ਲੱਗਿਆ ਆਪਦੇ ਪਿਤਾ ਨੂੰ, ਆਪਦੇ ਪਿਓ ਨੂੰ ਆਖਣ ਲੱਗਿਆ, ਕਹਿੰਦਾ ਵੀ ਪਿਤਾ ਜੀ ਆਪਣੇ ਕੋਈ ਇੱਥੇ ਇੱਕ ਸਾਧ ਆਇਆ ਬੈਠਾ, ਵੀ ਉਹ ਰੋਟੀ ਨਹੀਂ ਖਾ ਰਿਹਾ, ਪ੍ਰਸ਼ਾਦਾ ਨਹੀਂ ਛਕ ਰਿਹਾ, ਵੀ ਉਹ ਪ੍ਰਸ਼ਾਦਾ ਛਕਦਾ ਵੀ ਇੰਨੇ ਪੈਸੇ ਲੈਂਦਾ। ਉਹ ਕਹਿੰਦਾ ਵੀ ਆਹ ਚੱਕ ਅਰਬਾਂ ਖਰਬਾਂ ਰੁਪਈਆ ਆਪਣੇ ਘਰੇ ਪਿਆ।
ਜਿੰਨਾ ਪੈਸਾ ਤੈਨੂੰ ਚਾਹੀਦਾ ਲੈ ਲਾ, ਪ੍ਰਸ਼ਾਦਾ ਛਕਾ ਦੀ ਉਹਨੂੰ, ਬਹੁਤ ਵੱਡਾ ਪੁੰਨ ਦਾ ਕੰਮ ਆ ਇਹ। ਉਹ ਕਹਿੰਦਾ ਜੀ ਇੰਨੇ ਦੀ ਤਾਂ ਪੈਸੇ ਦੀ ਲੋੜ ਹੀ ਨਹੀਂ, ਉਹ ਤਾਂ ਵੀਹ ਰੁਪਏ ਬੁਰਕੀ ਦੇ ਲੈਂਦਾ। ਜਦੋਂ ਵਗ ਗਿਆ ਉਹ ਸੇਠ ਉਸ ਸਾਧ ਕੋਲੇ ਗਿਆ, ਬੀਰਬਲ ਹੀ ਸੀ ਹੈਗਾ ਤਾਂ ਸਾਧ ਤਾਂ ਕਿਹੜਾ ਸੀ। ਸਾਧ ਕੋਲੇ ਜਾ ਕੇ ਕਹਿੰਦਾ ਮੈਂ ਤੁਹਾਨੂੰ ਪ੍ਰਸਾਦਾ ਛਕਾਉਣਾ ਜੀ। ਉਹ ਉਹ ਸੇਠ ਦੇ ਪਿਓ ਨੇ ਉਹਨੂੰ ਆਖਿਆ ਸੀ ਵੀ ਪ੍ਰਸਾਦਾ ਛਕਾ ਦੀ, ਪਰ ਛਕਾਈ ਘਰੇ ਲਿਆ ਕੇ, ਕਿੰਨੀ ਪੈਸੇ ਲੱਗ ਜਾਣ। ਉਹ ਕਹਿੰਦਾ ਜੀ ਠੀਕ ਹੈ। ਕਹਿੰਦਾ ਬਾਬਾ ਜੀ ਪ੍ਰਸਾਦਾ ਛਕਾਉਣਾ। ਕਹਿੰਦਾ ਪ੍ਰਸਾਦਾ ਛਕ ਲੂੰ, ਤੈਨੂੰ ਰੂਲ ਦਾ ਪਤਾ ਮੇਰੇ ਦਾ? ਉਹ ਕਹਿੰਦਾ ਮੈਨੂੰ ਪਤਾ ਜੀ, ਤੁਸੀਂ ਵੀਹ ਰੁਪਏ ਲੈਂਦੇ ਹੋ ਇੱਕ ਬੁਰਕੀ ਦੇ। ਕਹਿੰਦਾ ਵੀਹ ਤਾਂ ਕੱਲ੍ਹ ਪਰਸੋਂ ਸੀ, ਮੈਂ ਰੋਟੀ ਦੇ ਇੱਕ ਬੁਰਕੀ ਦੇ ਲਊਂਗਾ ਪੰਜਾਹ ਰੁਪਏ। ਕਹਿੰਦਾ ਜੀ ਪੰਜਾਹ ਲੈ ਲਿਓ ਕੋਈ ਗੱਲ ਨਹੀਂ, ਪਰ ਪ੍ਰਸਾਦਾ ਘਰੇ ਆ ਕੇ ਛਕਣਾ ਪਊ। ਕਹਿੰਦਾ ਹਾਲੇ ਹੋਰ ਸੁਣ, ਇੱਕ ਬੁਰਕੀ ਦੇ ਪੰਜਾਹ ਰੁਪਏ ਲਊਂ ਤੇ ਬੁਰਕੀ ਕਰੂੰਗਾ ਮੈਂ ਇੱਕ ਰੁਪਈਏ ਜਿੰਨੀ, ਜਿੰਨਾ ਰੁਪਈਏ ਦਾ ਸਾਈਜ਼ ਹੁੰਦਾ ਇੰਨੀਆਂ ਇੰਨੀਆਂ ਕੁ ਬੁਰਕੀਆਂ ਖਾਊਂਗਾ ਮੈਂ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਚਾਹੇ ਅੱਧੋਂ ਵੀ ਛੋਟੀਆਂ ਬੁਰਕੀਆਂ ਕਰ ਲਿਓ ਤੁਸੀਂ। ਚਲੋ ਭਾਈ ਸਹਿਮਤੀ ਹੋਈ। ਕਹਿੰਦਾ ਲਿਆ ਪ੍ਰਸਾਦਾ। ਕਹਿੰਦਾ ਜੀ ਘਰੇ ਆ ਕੇ। ਕਹਿੰਦਾ ਜੇ ਘਰੇ ਲਿਜਾ ਕੇ ਖਵਾਉਣੀ ਆ ਤਾਂ ਇੰਨੇ ਪੈਸੇ ਹੋਰ ਲਊਂ। ਹੋਰ ਉਹਨੇ ਧੰਨ ਗਿਣਾਇਆ ਤਾ। ਕਹਿੰਦਾ ਜੀ ਜਿਵੇਂ ਤੁਸੀਂ ਕਹੋਗੇ ਤੁਹਾਡਾ ਸਭ ਪ੍ਰਵਾਨ ਹੈ, ਵੀ ਤੁਸੀਂ ਘਰੇ ਚੱਲੋ। ਘਰੇ ਲੈ ਗਿਆ ਤੇ ਜਦ ਘਰੇ ਗਏ ਪ੍ਰਸਾਦਾ ਛਕਿਆ, ਛਕਣ ਲੱਗਿਆ। ਉਹ ਕਹਿੰਦਾ ਵੀ ਐ ਨਹੀਂ ਮੈਂ ਉਧਾਰ ਨਹੀਂ ਕਰਦਾ। ਕਹਿੰਦਾ ਵੀ ਇੱਕ ਬੁਰਕੀ ਖਾਇਆ ਕਰੂੰ ਪੰਜਾਹ ਰੁਪਈਏ ਰਖਾਇਆ ਕਰੂੰ, ਇੱਕ ਬੁਰਕੀ ਖਾਇਆ ਕਰੂੰ ਛੋਟੀ ਜੀ ਪੰਜਾਹ ਰੁਪਈਏ ਰਖਾਇਆ ਕਰੂੰ, ਉਧਾਰ ਨਹੀਂ ਮੈਂ ਕਰਦਾ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਸਤਿਕਾਰ ਆ ਤੁਹਾਡਾ, ਤੁਸੀਂ ਸਾਧ ਹੋ, ਕਹਿੰਦਾ ਤੁਹਾਡਾ ਰੱਬੋਂ ਤੁਸੀਂ ਆਪ, ਅਸੀਂ ਦੇਵਾਂਗੇ ਤੁਹਾਨੂੰ। ਭਾਈ ਉਹਨੇ ਰੱਖਿਆ, ਇੱਕ ਬੁਰਕੀ ਖਾਇਆ ਕਰੇ, ਪੰਜਾਹ ਰੁਪਈਏ ਰਖਾ ਲਿਆ ਕਰੇ। ਚਲੋ ਹੁੰਦੇ ਹਵਾਉਂਦੇ ਅਕਬਰ ਕੋਲੇ ਗੱਲ ਪਹੁੰਚ ਗਈ। ਕਹਿੰਦੇ ਇੱਕ ਸਾਧ ਹੈ ਜੀ, ਐਂ ਕਰਕੇ ਰੋਟੀ ਖਾਂਦਾ ਉਹ। ਕਹਿੰਦਾ ਬੁਲਾਓ, ਕਰਿਆ ਪੇਸ਼, ਵੱਡੀਆਂ ਵੱਡੀਆਂ ਜਟਾਂ ਤੇ ਵਿੱਚ ਹੀ ਸੇਠ ਜਿਹਨੇ ਨੇ ਪ੍ਰਸਾਦਾ ਛਕਾਇਆ ਸੀ ਉਹ, ਤੇ ਵਿੱਚ ਹੀ ਬੀਰਬਲ ਸਾਧ ਦੇ ਭੇਖ ਦੇ ਵਿੱਚ ਸੀ। ਜਦੋਂ ਗਏ ਦਰਬਾਰ ਦੇ ਵਿੱਚ, ਤੇ ਦਰਬਾਰ ਦੇ ਵਿੱਚ ਜਾ ਕੇ ਕਹਿੰਦਾ ਭਾਈ ਇਹ ਗੱਲ ਕੀ ਹੈ ਵੀ ਤੂੰ ਨਾਲੇ ਤਾਂ ਲੋਕਾਂ ਤੋਂ ਰੋਟੀਆਂ ਖਾਈ ਜਾਂਦਾ, ਨਾਲੇ ਪੈਸੇ ਲਈ ਜਾਂਦਾ, ਵੀ ਮੇਰੇ ਰਾਜ ਦੇ ਵਿੱਚ ਇਹ ਗੱਲ ਨਹੀਂ ਚੱਲੂਗੀ। ਕਾਰਨ ਦੱਸ। ਕਹਿੰਦਾ ਕੀ ਕਾਰਨ ਆ ਇਹ? ਕਹਿੰਦਾ ਕਾਰਨ ਕੀ ਹੋਣਾ ਜੀ, ਆ ਗਿਆ ਆਪਦੇ ਅਸਲੀ ਰੂਪ ਦੇ ਵਿੱਚ। ਕਹਿੰਦਾ ਕਾਰਨ ਤਾਂ ਫੇਰ ਦੱਸੂ, ਮੈਨੂੰ ਪਹਿਲਾਂ ਸਿਉਣੇ ਦੀਆਂ ਮੋਹਰਾਂ ਦਿਓ ਪੰਜਾਹ, ਪੰਜ ਸੌ ਮੋਹਰ ਸਿਉਣੇ ਦੀ ਦਿਓ, ਮਾਫ ਕਰਨਾ, ਪੰਜ ਸੌ ਮੋਹਰ ਸਿਉਣੇ ਦੀ ਦਿਓ। ਉਹ ਕਹਿੰਦਾ ਕਿਹੜੀ ਸਿਉਣੇ ਦੀ ਮੋਹਰ? ਕਹਿੰਦਾ ਜਿਹੜੀ ਸਿਉਣੇ ਦੀ ਮੋਹਰ ਤੁਸੀਂ ਮੈਨੂੰ ਕਿਹਾ ਸੀ ਜੰਗਲ ਦੇ ਵਿੱਚ ਜਦੋਂ ਸ਼ੇਰ ਤੋਂ ਬਚੇ ਸੀ ਆਪਾਂ, ਉਹ ਸਿਉਣੇ ਦੀ ਮੋਹਰ ਦਿਓ। ਉਹ ਕਹਿੰਦਾ ਤੂੰ ਬੀਰਬਲ ਆ ਓਏ? ਕਹਿੰਦਾ ਹਾਂ ਜੀ ਮੈਂ ਬੀਰਬਲ ਹਾਂ। ਮੈਂ ਦੱਸ ਦੂੰ ਵੀ ਕਿਉਂ ਮੈਂ ਇੱਕ ਬੁਰਕੀ ਦੇ ਤੋਂ ਇੰਨੇ ਪੈਸੇ ਲੈਤੇ ਨੇ, ਇੰਨੀਆਂ ਰੋਟੀਆਂ ਖਾਣ ਦੇ ਇੰਨੇ ਪੈਸੇ ਕਿਉਂ ਲੈਤੇ ਨੇ, ਘਰੇ ਜਾ ਕੇ ਪ੍ਰਸਾਦਾ ਛਕਣ ਦੇ ਇੰਨੇ ਪੈਸੇ ਕਿਉਂ ਲੈਤੇ ਨੇ। ਕਹਿੰਦਾ ਮੈਨੂੰ ਪੰਜ ਸੌ ਸਿਉਣੇ ਦੀਆਂ ਮੋਹਰਾਂ ਦਿਓ ਜਿਹੜੀਆਂ ਮੇਰੇ ਨਾਲ ਤੁਸੀਂ ਕਾਰਮੀਆਂ ਸੀ ਉੱਥੇ, ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀ।
ਰਾਜਾ ਅਕਬਰ ਕਹਿੰਦਾ, ਭਾਈ ਹਾਰ ਗਿਆ ਤੂੰ, ਬੰਦਾ ਦਿਮਾਗੀ ਆ, ਚੱਕ ਪੰਜ ਸੌ ਸੋਨੇ ਦੀਆਂ ਮੋਹਰਾਂ, ਤੂੰ ਜਿੱਤ ਗਿਆ। ਕਹਿੰਦਾ ਠੀਕ ਹੈ। ਕਹਿੰਦਾ ਹੁਣ ਤੇਰੇ ਜਵਾਕਾਂ ਨੂੰ, ਤੇਰੇ ਪਰਿਵਾਰ ਨੂੰ ਕੋਹਲੂ ਚ ਪੀੜੂੰ, ਤੇਰਾ ਸਾਲ ਪੂਰਾ ਹੋ ਗਿਆ, ਦੱਸ। ਕਹਿੰਦਾ ਥੰਮ ਕਿੱਥੇ ਨੇ ਉਹ? ਕਹਿੰਦਾ ਜੀ ਥੰਮ ਵੀ ਦੱਸਦਾ। ਕਹਿੰਦਾ ਆਹ ਖੜਾ ਸੇਠ, ਇਹੋ ਜੇ ਥੰਮਾਂ ਦੇ ਸਹਾਰੇ ਰੱਬ ਖੜਾ। ਕਹਿੰਦਾ ਉਹ ਕਿਵੇਂ? ਕਹਿੰਦਾ ਇਹੋ ਜੇ ਥੰਮਾਂ ਦੇ ਸਹਾਰੇ ਖੜਾ, ਇਹੋ ਜੇ ਧਰਮੀਆਂ ਦੇ ਸਹਾਰੇ ਖੜਾ, ਇਹਨੂੰ ਕੋਈ ਲਾਲਚ ਨਹੀਂ, ਇਹਨੂੰ ਮੇਰੇ ਤੱਕ ਕੋਈ ਗੌਂ ਨਹੀਂ, ਕੋਈ ਲਾਲਚ ਨਹੀਂ। ਇਹਨੇ ਨਲੇ ਪੈਸੇ ਦਿੱਤੇ, ਇਹਨੇ ਰੱਬ ਦਾ ਰੂਪ ਸਮਝ ਕੇ ਮੈਨੂੰ ਮੇਰੇ ਬਾਣੇ ਦਾ ਸਤਿਕਾਰ ਕਰਿਆ, ਇਹਨੂੰ ਮੇਰੇ ਬਾਣੇ ਦੇ ਵਿੱਚ ਰੱਬ ਦਿਸਿਆ। ਚਾਹੇ ਮੈਂ ਚੋਰ ਸੀ, ਚਾਹੇ ਠੱਗ ਸੀ, ਪਰ ਇਹਨੇ ਮੇਰੇ ਚੋਂ ਰੱਬ ਦੇਖਿਆ, ਮੇਰੇ ਬਾਣੇ ਚੋਂ ਰੱਬ ਦੇਖਿਆ, ਇਹਨੇ ਰੱਬ ਦਾ ਇੰਨਾ ਸਤਿਕਾਰ ਕਰਾ ਕਰਿਆ। ਇਹ ਰੱਬ ਦੇ ਥੰਮ ਨੇ ਇਹ ਜੇ ਲੋਕ, ਇਹਨਾਂ ਲੋਕਾਂ ਦੇ ਸਹਾਰੇ ਰੱਬ ਖੜਾ, ਇਹ ਨੇ ਥੰਮ ਰੱਬ ਦੇ। ਰਾਜਾ ਅਕਬਰ ਬੀਰਬਲ ਦੇ ਪੈਰੀ ਡਿੱਗ ਪਿਆ, ਕਹਿੰਦਾ ਭਾਈ ਤੂੰ ਸਹੀ ਆ, ਇਹ ਜੇ ਥੰਮਾਂ ਦੇ ਸਹਾਰੇ ਰੱਬ ਖੜਾ, ਹੁਣ ਵੀ ਇਹੋ ਜਿਹੇ ਥੰਮਾਂ ਦੇ ਸਹਾਰੇ ਰੱਬ ਖੜਾ। ਜੇ ਸਾਰੇ ਲੋਕ ਹੀ ਬੇਈਮਾਨ ਹੋ ਜਾਣ ਤਾਂ ਦੁਨੀਆ ਗਰਕ ਜੇ। ਕੁਛ ਨਾ ਕੁਛ ਹਲੇ ਵੀ ਹੈਗੇ ਨੇ ਰੱਬ ਦਾ ਨਾਮ ਜਪਣ ਵਾਲੇ, ਪ੍ਰਮਾਤਮਾ ਨੂੰ ਮੰਨਣ ਵਾਲੇ, ਦਇਆ ਕਰਨ ਵਾਲੇ, ਧਰਮ ਨੂੰ ਮੰਨਣ ਵਾਲੇ। ਬਹੁਤ ਲੋਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਸਹਾਰੇ ਰੱਬ ਖੜਾ, ਜਿਨ੍ਹਾਂ ਦੇ ਸਹਾਰੇ ਦੁਨੀਆ ਚੱਲੀ ਜਾਂਦੀ ਹੈ। ਜੇ ਕਹਾਣੀ ਵਧੀਆ ਲੱਗੀ ਤਾਂ ਮੇਰਾ ਵੀਰ ਸ਼ੇਅਰ ਕਰ ਦਿਓ, ਜੇ ਵਧੀਆ ਨਹੀਂ ਲੱਗੀ ਤਾਂ ਕੋਈ ਸ਼ੇਅਰ ਕਰਨ ਦੀ ਲੋੜ ਨਹੀਂ ਬਾਈ, ਕੋਈ ਮਜਬੂਰੀ ਨਹੀਂ ਹੈਗੀ। ਜੇ ਵਧੀਆ ਲੱਗਦੀ ਹੈ ਤਾਂ ਕਹਾਣੀ ਨਾ ਸ਼ੇਅਰ ਕਰ ਦਿਆ ਕਰੋ। ਜੇ ਇਹੋ ਜਿਹੀਆਂ ਕਹਾਣੀਆਂ ਸੁਣਨ ਦੇ ਸ਼ੌਂਕੀ ਹੋ ਤੁਸੀਂ, ਜਿਹੜੀਆਂ ਕਹਾਣੀਆਂ ਆਪਣੇ ਦਾਦਾ ਦਾਦੀ, ਨਾਨਾ ਨਾਨੀ ਸੁਣਾਉਂਦੇ ਹੁੰਦੇ ਸੀ, ਇਹੋ ਜਿਹੀਆਂ ਕਹਾਣੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।